ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੁੰਦੀ ਹਾਂ ਵੀਡੀਓ ਸ਼ੁਰੂ ਕਰਨ ਤੋਂ, ਤੇ ਅੱਜ ਆਪਾਂ ਤੁਹਾਨੂੰ ਸੂਟ ਨਹੀਂ ਦਿਖਾਵਾਂਗੇ। ਅੱਜ ਤੁਹਾਨੂੰ ਆਪਾਂ ਕੁਝ ਸੂਟਾਂ ਤੋਂ ਇਲਾਵਾ ਤੁਹਾਨੂੰ ਕੁਝ ਦਿਖਾਵਾਂਗੇ ਜੋ ਆਪਾਂ ਰੈਡੀ ਕਰ ਰਹੇ ਹਾਂ ਤੁਹਾਡੇ ਵਾਸਤੇ। ਤੇ ਕਾਫੀ ਸਾਰੇ ਆਰਡਰ ਨੇ ਇਹਨਾਂ ਦੇ ਵੀ, ਤੇ ਆਪਾਂ ਹੌਲੀ ਹੌਲੀ ਰੈਡੀ ਕਰ ਰਹੇ ਹਾਂ, ਕਿਉਂਕਿ ਸੂਟ ਸਿਲਾਈ ਕਰਨਾ ਥੋੜਾ ਈਜ਼ੀ ਹੋ ਜਾਂਦਾ, ਬਟ ਜਿਵੇਂ ਆਪਾਂ ਕੁੜਤਾ ਵਗੈਰਾ ਸਿਲਾਈ ਕਰਨਾ ਹੋਵੇ ਜਾਂ ਕੋਟ ਸੈਟ ਸਿਲਾਈ ਕਰਨਾ ਹੋਵੇ, ਉਹਨਾਂ ਨੂੰ ਥੋੜਾ ਟਾਈਮ ਲੱਗਦਾ। ਤੇ ਪਹਿਲਾਂ ਤੁਸੀਂ ਮੇਰੇ ਵੇਅਰ ਕੀਤਾ ਦੇਖ ਸਕਦੇ ਹੋ। ਤੇ ਜਿਵੇਂ ਮੈਂ ਕਿ ਜਿਵੇਂ ਲਾ ਲਓ ਤੁਸੀਂ ਇਹਨੂੰ ਕੋਟ ਸੈੱਟ ਵੀ ਕਹਿ ਸਕਦੇ ਹੋ, ਟੀ-ਸ਼ਰਟ ਲੋਅਰ ਵੀ ਕਹਿ ਸਕਦੇ ਹਾਂ ਆਪਾਂ, ਹਨਾ। ਤੇ ਇਹ ਵੇਅਰ ਕੀਤਾ ਘਰ ਦੇ ਵਿੱਚ, ਜਿਵੇਂ ਆਪਾਂ ਸਾਰਾ ਦਿਨ ਕੰਮ ਕਰਨਾ ਹੁੰਦਾ ਤਾਂ ਇਵੇਂ ਦੀਆਂ ਚੀਜ਼ਾਂ ਬਹੁਤ ਹੀ ਕੰਫਰਟੇਬਲ ਰਹਿੰਦੀਆਂ ਨੇ। ਤੇ ਜਿਵੇਂ ਆਪਾਂ ਜਿਹੜਾ ਕੁਝ ਰੈਡੀ ਕੀਤਾ ਆਪਣੇ ਹੱਥ ਨਾਲ, ਸਾਡੇ ਟੇਲਰਾਂ ਨੇ ਖਾਸ ਕਰਕੇ ਜਿਹੜਾ ਕੁਝ ਰੈਡੀ ਕੀਤਾ, ਉਹ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਬਹੁਤਾ ਟਾਈਮ ਤੁਹਾਡਾ ਨਾ ਵੇਸਟ ਕਰਦੇ ਹੋਏ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਦੇ ਹਾਂ। ਸਕਰੀਨ ਉੱਪਰ WhatsApp number show ਹੋ ਰਿਹਾ, ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਆਪਾਂ ਬਹੁਤ ਹੀ ਪਿਆਰੇ ਪਿਆਰੇ ਕੁੜਤੇ ਜਿਹੜੇ ਰੈਡੀ ਕੀਤੇ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਹ ਆਪਾਂ ਫੈਬਰਿਕ ਲੈ ਕੇ, ਜਿਵੇਂ ਤੁਸੀਂ ਸੂਟ ਸਾਡੇ ਤੋਂ ਸਿਲਾਈ ਕਰਵਾਉਂਦੇ ਹੋ, ਉਸੇ ਤਰ੍ਹਾਂ ਹੀ ਇਹ ਫੈਬਰਿਕ ਹੈ ਸੂਟਾਂ ਵਾਲਾ ਹੀ। ਤੇ ਸਿਰਫ ਸਾਨੂੰ ਦੀਦੀ ਨੇ ਕਿਹਾ ਕਿ ਮੈਨੂੰ ਕੁੜਤੇ ਚਾਹੀਦੇ ਨੇ ਅਮਨ, ਤੇ ਕੁੜਤੇ ਬਣਾ ਕੇ ਭੇਜੋ ਜਿਹੜੇ ਮੈਂ ਜੀਨਸ ਨਾਲ ਵੀ ਵੇਅਰ ਕਰ ਸਕਾਂ, ਤਾਂ ਜਿਵੇਂ ਕਿਸੇ ਲੈਗੀ ਨਾਲ ਵੀ ਵੇਅਰ ਕਰ ਸਕਾਂ। ਤੁਸੀਂ ਦੇਖ ਸਕਦੇ ਹੋ ਵੀ ਇਹ ਕੁੜਤਾ ਤੁਹਾਨੂੰ ਇਦਾਂ ਨਹੀਂ ਲੱਗ ਰਿਹਾ ਹੈਗਾ ਕਿ ਆਪਾਂ ਸਟਿਚ ਕੀਤਾ, ਐਵੇਂ ਲੱਗ ਰਿਹਾ ਕਿ ਜਿਵੇਂ ਬਿਲਕੁਲ ਰੈਡੀਮੇਡ ਹੁੰਦਾ। ਤੁਸੀਂ ਇਹਦੀ ਬਾਂਹ ਦਾ ਡਿਜ਼ਾਈਨ ਜਿਹੜਾ ਉਹ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਬਾਹਾਂ ਦਾ ਡਿਜ਼ਾਈਨ ਬਣਿਆ ਹੋਇਆ ਔਰ ਬਹੁਤ ਸੋਹਣਾ ਨੈਕ ਬਣਿਆ ਹੋਇਆ। ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਹੈ ਔਰ ਇਸ ਤਰ੍ਹਾਂ ਰਹੇਗਾ ਜੀ ਨੀਚੋਂ ਗੋਲ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਜਿੰਨੇ ਆਪਾਂ ਕੁੜਤੇ ਅੱਜ ਰੈਡੀ ਕੀਤੇ ਨੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਰਹੇਗਾ ਜੀ ਪਹਿਲਾ ਕੁੜਤਾ, ਇਹ ਵਿਦਆਊਟ ਲਾਈਨਿੰਗ ਬਣਿਆ ਹੋਇਆ, ਬਿਲਕੁਲ ਨਹੀਂ, ਵਿਦ ਲਾਈਨਿੰਗ ਬਣਿਆ ਹੋਇਆ। ਕਾਟਨ ਦੀ ਲਾਈਨਿੰਗ ਆਪਾਂ ਜਿਹੜੀ ਨੀਚੇ ਐਡ ਕੀਤੀ ਹੈ ਜੀ। ਲਾਈਨਿੰਗ ਲਗਾਉਣ ਨਾਲ ਫਿਟਿੰਗ ਜਿਹੜੀ ਅੱਛੀ ਆ ਜਾਂਦੀ ਹੈ। ਤੇ ਲਓ ਜੀ ਅਗਲਾ ਕੁੜਤਾ, ਇਹ ਸਾਡੇ ਦੋ ਕਸਟਮਰਾਂ ਦੇ ਨੇ ਜੀ, ਤੇ ਸਭ ਦੇ ਗਲੇ ਤਕਰੀਬਨ ਆਪਾਂ ਸੇਮ ਸੇਮ ਹੀ ਬਣਾਏ ਨੇ ਇਸ ਵਾਰ, ਕਿਉਂਕਿ ਥੋੜਾ ਜਿਹੜੇ ਚ ਕਾਲਰ ਨੈਕ ਸੋਹਣਾ ਅੱਛਾ ਲੱਗਦਾ ਕੁੜਤੇ ਸਟਾਈਲ ਦੇ ਵਿੱਚ। ਤੁਸੀਂ ਜਿਹੜੀ ਕਾਲਰ ਦਾ ਡਿਜ਼ਾਈਨ ਹੈ, ਫਿਨਿਸ਼ਿੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨੀ ਪਿਆਰੀ ਹੈ। ਬਹੁਤ ਹੀ ਪਿਆਰਾ ਕੰਮ ਕੀਤਾ ਗਿਆ, ਇੱਕ ਇੱਕ ਚੀਜ਼ ਧਿਆਨ ਦੇ ਵਿੱਚ ਰੱਖੀ ਹੋਈ ਹੈ। ਚਲੋ ਜੀ, ਤੁਸੀਂ ਬਾਹਾਂ ਚੈੱਕ ਕਰੋ, ਕਿੰਨੀਆਂ ਪਿਆਰੀਆਂ ਬਾਹਾਂ ਬਣੀਆਂ ਹੋਈਆਂ ਨੇ। ਦੇਖੋ, ਤੁਸੀਂ ਕਹਿ ਨਹੀਂ ਸਕਦੇ ਵੀ ਇਹ ਕੁੜਤੇ ਖੁਦ ਸਾਡੇ ਟੇਲਰ ਨੇ ਰੈਡੀ ਕੀਤੇ, ਇੰਨੀ ਪਿਆਰੀ ਸਟਿਚਿੰਗ ਕੀਤੀ ਹੋਈ ਹੈ, ਦਿਲ ਖੁਸ਼ ਹੋ ਗਿਆ ਸਟਿਚਿੰਗ ਦੇਖ ਕੇ। ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ ਇਹ ਵੀ ਕੁੜਤਾ। ਇਹ ਆਪਾਂ ਨੇ ਕੀਤਾ ਹੋਇਆ ਫਿਓਨਾ ਫੈਬਰਿਕ ਦੇ ਉੱਪਰ, ਬਹੁਤ ਹੀ ਪਿਆਰਾ ਫੈਬਰਿਕ ਹੈ ਔਰ ਬਹੁਤ ਹੀ ਅੱਛਾ ਲੱਗ ਰਿਹਾ ਔਰ ਹਲਕੀ ਜਿਹੀ ਇਹਦੇ ਵਿੱਚ ਸ਼ਾਈਨ ਹੁੰਦੀ ਹੈ ਤੇ ਲਾਈਟ weight ਹੈ ਜੀ ਇਹ ਵੀ ਫੈਬਰਿਕ। ਤੇ ਅਗਲਾ ਕੁੜਤਾ ਤੁਸੀਂ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਵੀ ਸਾਡੇ ਕੋਲ ਸੂਟਾਂ ਦਾ ਫੈਬਰਿਕ ਆਇਆ ਹੋਇਆ ਸੂਟ ਰੈਡੀ ਕਰਨ ਵਾਸਤੇ। ਅਗਰ ਤੁਸੀਂ ਇਹਦੇ ਵਿੱਚ ਆਪਣਾ ਸੂਟ ਵੀ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੂਟ ਵੀ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਤੁਸੀਂ ਇਦਾਂ ਕਰ ਸਕਦੇ ਹੋ, ਜਿਵੇਂ ਇਹ ਵਾਲੀ ਸ਼ਰਟ ਹੋ ਗਈ ਫਲਾਵਰ ਵਾਲੀ, ਔਰ ਪਲੇਨ ਬਾਟਮ ਤੁਸੀਂ ਆਫ ਵਾਈਟ ਕਰੀਮ ਸ਼ੇਡ ਦੀ ਵੀ ਲਗਾ ਸਕਦੇ ਹੋ। ਜਿਵੇਂ ਆਪਾਂ ਨੇ ਪੱਟੀ ਐਡ ਕੀਤੀ ਨੈਕ ਦੇ ਉੱਪਰ, ਇਸ ਤਰ੍ਹਾਂ ਦੀ ਤੁਸੀਂ ਬਾਟਮ ਵੀ ਲਗਵਾ ਸਕਦੇ ਹੋ। ਤੇ ਤੁਹਾਨੂੰ ਦਿਖਾਉਣ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਸਟਿਚਿੰਗ ਬਾਰੇ ਪਤਾ ਲੱਗ ਜਾਏ ਕਿ ਸਾਡੀ ਸਟਿਚਿੰਗ ਕਿੱਦਾਂ ਦੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੈਸ਼ ਐਡ ਕਰਕੇ ਵਿੱਚ ਇਲਾਸਟਿਕ ਪਾਈ ਹੋਈ ਹੈ ਕਿ ਬਾਜ਼ੂ ਨੂੰ ਇਦਾਂ ਨਾ ਫੀਲ ਹੋਵੇ ਕਿ ਟਾਈਟ ਹੈ ਸਾਡੀ ਬਾਜ਼ੂ। ਬਹੁਤ ਹੀ ਪਿਆਰਾ ਕੁੜਤਾ ਇਹ ਵੀ ਬਣਿਆ ਹੋਇਆ। ਇਹ ਵੀ ਬਿਲਕੁਲ ਜੀ ਪਿਓਰ ਕਾਟਨ ਦਾ, ਇਹਦੇ ਨੀਚੇ ਵੀ ਆਪਾਂ ਲਾਈਨਿੰਗ ਜਿਹੜੀ ਐਡ ਕੀਤੀ ਹੋਈ ਹੈ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਸਾਰੇ ਕੁੜਤਿਆਂ ਦੀ।
ਲਓ ਜੀ, ਅਗਲਾ ਕੁੜਤਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਵੀ ਸਾਡੇ ਸੂਟ ਦਾ ਹੀ ਫੈਬਰਿਕ ਸੀ ਤੇ ਸੂਟ ਦਾ ਫੈਬਰਿਕ ਲੈ ਕੇ ਆਪਾਂ ਕੁੜਤਾ ਰੈਡੀ ਕੀਤਾ, ਬਿਲਕੁਲ ਪਿਓਰ ਕਾਟਨ ਦੇ ਉੱਪਰ ਕੀਤਾ। ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਚੀਜ਼ਾਂ ਜਿਹੜੀਆਂ ਉੱਪਰ ਲੱਗੀਆਂ ਨੇ, ਬਹੁਤ ਜ਼ਿਆਦਾ ਸੋਹਣਾ ਸਾਡੇ ਪੀਸ ਨੂੰ ਬਣਾ ਦਿੰਦੀਆਂ ਨੇ। ਇਸ ਤਰ੍ਹਾਂ ਬਾਹਾਂ ਦਾ ਡਿਜ਼ਾਈਨ ਰਹੇਗਾ, ਇਸ ਤਰ੍ਹਾਂ ਰਹੇਗਾ ਜੀ ਆਪਣਾ ਨੈਕ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ ਜੀ। ਲਓ ਜੀ, ਅਗਲਾ ਪੀਸ ਚੈੱਕ ਕਰੀ ਜਾਓ। ਇਸ ਦਾ ਨੈਕ ਤੁਸੀਂ ਚੈੱਕ ਕਰ ਸਕਦੇ ਹੋ। ਇਸ ਦਾ ਨੈਕ ਆਪਾਂ ਬੈਨ ਵਾਲਾ ਨਹੀਂ ਬਣਾਇਆ, ਸਿੰਪਲ ਨੈਕ ਬਣਾਇਆ। ਔਰ ਇਸ ਦੀ ਬਾਜ਼ੂ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਬਣੀ ਹੋਈ ਹੈ। ਇਸ ਤਰ੍ਹਾਂ ਆਪਣੀ ਬਾਹਾਂ ਦੇ ਉੱਪਰ ਕੱਟ ਆਏਗਾ, ਬਿਲਕੁਲ ਉੱਪਰ ਵਾਲੀ ਸਾਈਡ ਦੇ ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਵੇਅਰ ਕਰਾਂਗੇ, ਇਸ ਤਰ੍ਹਾਂ ਆਪਣੀ ਬਾਹਾਂ ਦੇ ਉੱਪਰ ਕੱਟ ਆਏਗਾ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਕਫ ਸਟਾਈਲ ਦੇ ਵਿੱਚ ਬਣਾਇਆ ਹੋਇਆ ਜੀ ਇਹ। ਕੋਸ਼ਿਸ਼ ਕੀਤੀ ਕਿ ਡਿਫਰੈਂਟ ਡਿਫਰੈਂਟ ਸਟਾਈਲ ਬਣਾਈਏ, ਬਟ ਤੁਹਾਨੂੰ ਪਤਾ ਹੀ ਹੈ ਕੁੜਤਿਆਂ ਦੇ ਵਿੱਚ ਤਾਂ ਨੈਕ ਹੋ ਗਿਆ ਉਹਦਾ ਜ਼ਿਆਦਾ ਕਾਲਰ ਜਾਂ ਗੋਲ ਨੈਕ ਹੀ ਚੱਲਦਾ। ਬਾਜ਼ੂ ਦਾ ਸਟਾਈਲ ਤੁਸੀਂ ਚੈੱਕ ਕਰ ਸਕਦੇ ਹੋ, ਇਹ ਥੋੜਾ ਡਿਫਰੈਂਟ ਹੋ ਜਾਂਦਾ, ਥੋੜਾ ਵਧੀਆ ਲੱਗਦਾ ਜੀ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ ਜੀ, ਇਹ ਵੀ ਪਿਓਰ ਕਾਟਨ ਦੇ ਵਿੱਚ ਹੈ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਇਸ ਦੀ ਬਾਜ਼ੂ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਕਿੰਨੀ ਸੋਹਣੀ ਇਹਦੀ ਬਾਂਹ ਬਣੀ ਹੋਈ ਹੈ। ਇਸ ਤਰ੍ਹਾਂ ਆਪਾਂ ਪੂਰੀ ਬਾਂਹ ਦੇ ਵਿੱਚ ਕੱਟ ਲਗਾ ਕੇ ਅੱਗੇ ਫਰੰਟ ਤੋਂ ਇਸ ਤਰ੍ਹਾਂ ਬਣਾਈ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ ਇਹ ਵੀ। ਬਾਜ਼ੂ ਦਾ ਡਿਜ਼ਾਈਨ ਜਿਹੜਾ ਨਾ ਬਹੁਤ ਹੀ ਪਿਆਰਾ ਬਣਾਇਆ ਹੋਇਆ, ਸਾਰੀਆਂ ਬਾਹਾਂ ਦਾ ਹੀ ਅਲੱਗ-ਅਲੱਗ ਡਿਜ਼ਾਈਨ ਕੀਤਾ ਹੋਇਆ, ਤੁਸੀਂ ਚੈੱਕ ਕਰੋ। ਇਸ ਤਰ੍ਹਾਂ ਕੱਟ ਲੱਗਿਆ ਹੋਇਆ ਆਪਣੀ ਬਾਂਹ ਦੇ ਉੱਪਰ, ਸ਼ੋਲਡਰ ਦੇ ਉੱਪਰ ਆਪਣੇ ਡੋਲੇ ਕੋਲ ਆਏਗਾ ਇਹ ਵਾਲਾ ਕੱਟ, ਬਹੁਤ ਪਿਆਰਾ ਬਣਿਆ ਹੋਇਆ ਜੀ। ਔਰ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਗੋਲ ਨੈਕ ਬਣਿਆ ਹੋਇਆ ਔਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਪੈਕਿੰਗ ਹੋ ਗਈ ਸੀ ਸਾਰਿਆਂ ਦੀ, ਤੇ ਧਿਆਨ ਚ ਆਇਆ ਕਿ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੂਟ ਕਰਨੀ ਹੈ। ਲਓ ਜੀ, ਅਗਲਾ ਕੁੜਤਾ ਚੈੱਕ ਕਰੋ। ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਪ੍ਰੋਪਰ ਨਾ ਦਿਖ ਰਿਹਾ ਹੋਵੇ, ਪਰ ਤੁਸੀਂ ਗੌਰ ਨਾਲ ਦੇਖਿਓ, ਇਸ ਤਰ੍ਹਾਂ ਕੱਟ ਲੱਗਿਆ ਹੋਇਆ ਕੁੜਤੇ ਵਿੱਚ। ਕੱਟ ਵੀ ਨਹੀਂ ਹੈਗਾ, ਇਹ ਉੱਪਰਲੀ ਸਾਈਡ ਤੋਂ ਖੁੱਲਦਾ ਔਰ ਨੀਚੇ ਕੱਪੜਾ ਇਦਾਂ ਹੀ ਹੈ ਜੀ। ਤੁਸੀਂ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਸਟਾਈਲ ਬਣਿਆ ਹੋਇਆ। ਇਸ ਤਰ੍ਹਾਂ ਵਿੱਚ ਸੈਂਟਰ ਦੇ ਵਿੱਚ ਇਸ ਤਰ੍ਹਾਂ ਕੱਟ ਬਣਾ ਕੇ ਆਪਾਂ ਨੇ ਕੁੜਤੇ ਨੂੰ ਜਿਹੜਾ ਸਟਾਈਲ ਦਿੱਤਾ ਹੋਇਆ। ਔਰ ਇਹਦਾ ਨੈਕ ਵੀ ਬਹੁਤ ਪਿਆਰਾ ਬਣਿਆ। ਔਰ ਇਹਦੀਆਂ ਬਾਹਾਂ ਚੈੱਕ ਕਰੋ, ਜਿਸ ਤਰ੍ਹਾਂ ਆਪਣਾ ਫਰੰਟ ਤੇ ਡਿਜ਼ਾਈਨ ਬਣਿਆ ਹੋਇਆ, ਉਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ। ਇਹ ਇਦਾਂ ਨਹੀਂ ਹੈਗਾ ਕਿ ਹਰੇਕ ਹੀ ਕੋਈ ਇਦਾਂ ਦੀ ਸਿਲਾਈ ਕਰ ਸਕਦਾ। ਜਿਹੜੇ ਪਰਫੈਕਟ ਟੇਲਰ ਨੇ ਜੀ, ਉਹੀ ਟੇਲਰ ਮਾਸਟਰ ਇਹ ਕੰਮ ਕਰ ਸਕਦੇ ਨੇ। ਹਰੇਕ ਨੂੰ ਨਹੀਂ ਇਹ ਚੀਜ਼ਾਂ ਆਉਂਦੀਆਂ ਹੈਗੀਆਂ। ਜਿਵੇਂ ਹੁਣ ਸਾਡਾ ਇੱਕ ਮਾਸਟਰ ਇੰਨਾ ਕੁ ਪਰਫੈਕਟ ਹੈ ਨਾ ਕੰਮ ਦੇ ਵਿੱਚ ਕਿ ਉਹਨਾਂ ਨੂੰ ਜੋ ਚੀਜ਼ ਆਪਾਂ ਕਹਿੰਦੇ ਹਾਂ ਉਹੀ ਚੀਜ਼ ਸਾਨੂੰ ਰੈਡੀ ਕਰਕੇ ਦਿੰਦੇ ਨੇ। ਸਿਰਫ ਇੱਕ ਫੋਟੋ ਦਿਖਾਉਣ ਦੀ ਦੇਰ ਹੁੰਦੀ ਹੈ ਸਾਨੂੰ। ਅਸੀਂ ਉਹਨਾਂ ਨੂੰ ਫੋਟੋ ਦਿਖਾ ਦਿੱਤੇ ਆ ਵੀ ਮੈਨੂੰ ਇਦਾਂ ਦੇ ਡਿਜ਼ਾਈਨ ਚਾਹੀਦੇ ਨੇ ਕੁੜਤਿਆਂ ਦੇ, ਤਾਂ ਸੇਮ ਐਜ਼ it ਉਹਨਾਂ ਨੇ ਉਦਾਂ ਹੀ ਸਾਨੂੰ ਰੈਡੀ ਕਰਕੇ ਦਿੱਤੇ ਆ। ਲਓ ਜੀ, ਅਗਲਾ ਕੁੜਤਾ ਤੁਹਾਨੂੰ ਦੱਸ ਦਿੱਤਾ ਵੀ ਇਹ ਦੋ ਦੀਦੀ ਹੋਰਾਂ ਦੇ ਕੁੜਤੇ ਬਣਾਏ ਨੇ ਉਹਨਾਂ ਨੇ, ਆਪਣੀ ਫਰੈਂਡ ਵਾਸਤੇ ਵੀ ਤੇ ਆਪਣੇ ਵਾਸਤੇ ਵੀ। ਇਹਦਾ ਨੈਕ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ, ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਤੇ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਇਸ ਤਰ੍ਹਾਂ ਰਹਿਣਗੀਆਂ ਜੀ ਇਹਦੀਆਂ ਬਾਹਾਂ, ਬਹੁਤ ਜ਼ਿਆਦਾ ਸੋਹਣੀਆਂ ਬਾਹਾਂ ਨੇ ਜੀ। ਸਿੰਪਲ ਵੀ ਕਹਿ ਦਈਏ ਔਰ ਥੋੜਾ ਅਲੱਗ ਵੀ ਕਹਿ ਦਈਏ। ਤੁਸੀਂ ਦੇਖ ਕੇ ਮੈਨੂੰ ਵੀ ਇਦਾਂ ਹੀ ਲੱਗ ਰਿਹਾ ਕਿ ਮੈਂ ਜਿੱਦਾਂ ਰੈਡੀਮੇਡ ਹੀ ਬਾਏ ਕੀਤੇ ਆ, ਪਰ ਇਹਨਾਂ ਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਇਹ ਆਪਾਂ ਖੁਦ ਸਟਿਚਿੰਗ ਕੀਤੀ ਹੈ, ਕਿਉਂਕਿ ਜਦੋਂ ਮੈਂ ਆਰਡਰ ਲਿਆ ਸੀ ਤਾਂ ਮੈਨੂੰ ਵੀ ਕਿਤੇ ਨਾ ਕਿਤੇ ਟੈਨਸ਼ਨ ਸੀ ਕਿ ਪਤਾ ਨਹੀਂ ਕਿੱਦਾਂ ਦੇ ਸਟਿਚ ਹੋਣਗੇ ਕੁੜਤੇ, ਹਨਾ, ਪ੍ਰੋਪਰ ਆਪਾਂ ਉਹ ਚੀਜ਼ ਬਣਾ ਪਾਵਾਂਗੇ ਜਾਂ ਨਹੀਂ। ਤੇ ਪਰ ਜਦੋਂ ਇੱਕ ਦੋ ਪੀਸ ਬਣਾ ਕੇ ਮੈਨੂੰ ਟੇਲਰ ਨੇ ਸੈਂਡ ਕੀਤਾ ਤਾਂ ਮੈਨੂੰ ਯਕੀਨ ਹੋ ਗਿਆ ਕਿ ਨਹੀਂ, ਆਪਾਂ ਕਰ ਪਾਵਾਂਗੇ। ਇਸ ਦਾ ਵੀ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਇਸ ਦੀਆਂ ਬਾਹਾਂ ਵੀ ਇਸ ਤਰ੍ਹਾਂ ਰਹਿਣਗੀਆਂ, ਕਿਉਂਕਿ ਕੁੜਤਾ ਸਟਾਈਲ ਦੇ ਵਿੱਚ ਤਕਰੀਬਨ ਬਾਜ਼ੂ ਜਿਹੜੀ ਇਦਾਂ ਦੀ ਸੋਹਣੀ ਲੱਗਦੀ, ਜਿਵੇਂ ਕਫ ਵਾਲੀ ਬਾਜ਼ੂ ਹੋ ਗਈ ਜਾਂ ਹੋਰ ਹੋ ਗਈ, ਹਨਾ, ਤੇ ਇਸ ਤਰ੍ਹਾਂ ਦੀ ਬਾਜ਼ੂ ਸੋਹਣੀ ਲੱਗਦੀ ਹੈ। ਲਓ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਇਹ ਵੀ ਬਹੁਤ ਅੱਛਾ ਫੈਬਰਿਕ ਹੈ। ਸਭ ਦੇ ਨੀਚੇ ਜਿਹੜੀ ਲਾਈਨਿੰਗ ਉਹ ਆਪਾਂ ਐਡ ਔਨ ਕੀਤੀ ਹੋਈ ਹੈ, ਕਿਉਂਕਿ ਵਿਦਆਊਟ ਲਾਈਨਿੰਗ ਜਿਹੜੀ ਫਿਟਿੰਗ ਅੱਛੀ ਨਹੀਂ ਆਉਂਦੀ ਹੈਗੀ। ਲਓ ਜੀ, ਕਿੰਨਾ ਪਿਆਰਾ ਫੈਬਰਿਕ ਤੁਸੀਂ ਦੇਖ ਸਕਦੇ ਹੋ, ਚਿਕਨ ਕਾਰੀਗਰ ਦੇ ਵਿੱਚ ਸਾਰਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਅੱਛਾ ਹੈ ਔਰ ਸ਼ਾਈਨ ਬਹੁਤ ਜ਼ਿਆਦਾ ਪਿਆਰੀ ਹੈ। ਇਹ ਤੁਸੀਂ ਲੈਗੀ ਨਾਲ ਵੀ ਵੇਅਰ ਕਰ ਸਕਦੇ ਆ, ਤੁਸੀਂ ਜੀਨ ਨਾਲ ਵੀ ਵੇਅਰ ਕਰ ਸਕਦੇ ਆ। ਇਹਦੀ ਬਾਜੂ ਜਿਹੜੀ ਆਪਾਂ ਨੇ ਥੋੜੀ ਖੁੱਲੀ ਰੱਖੀ ਹੈ ਪਾਕਿਸਤਾਨੀ ਸਟਾਈਲ ਦੇ ਵਿੱਚ, ਬਹੁਤ ਪਿਆਰੀ ਲੱਗ ਰਹੀ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਪੂਰਾ ਆਪਣਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਪਲੇਨ ਬਾਟਮ ਦੇ ਨਾਲ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਣੇ ਕੋਲ ਫੈਬਰਿਕ ਜਿਹੜਾ ਅਵੇਲੇਬਲ ਹੈਗਾ, ਜਿਹਦਾ ਜਿਹਦਾ ਫੈਬਰਿਕ ਮੈਂ ਤੁਹਾਨੂੰ ਦੱਸਿਆ ਕਿ ਅਵੇਲੇਬਲ ਹੈਗਾ, ਸਿਰਫ ਉਹੀ ਫੈਬਰਿਕ ਬਾਰੇ ਪੁੱਛਿਓ। ਜਿਹਦੇ ਬਾਰੇ ਮੈਂ ਨਹੀਂ ਦੱਸਿਆ, ਉਹ ਫੈਬਰਿਕ ਇਹਦਾ ਮਤਲਬ ਕਿ ਨਹੀਂ ਹੈਗਾ। ਤੇ ਲੋ ਜੀ, ਹੁਣ ਵਾਰੀ ਹੈ ਕੋਟ ਸੈੱਟ ਦੀ, ਜਿਹੜੇ ਆਪਾਂ ਖੁਦ ਰੈਡੀ ਕੀਤੇ ਨੇ, ਬਹੁਤ ਹੀ ਪਿਆਰੇ ਰੈਡੀ ਹੋਏ ਨੇ ਜੀ ਉਹ ਕੋਟ ਸੈੱਟ। ਇਹ ਸਾਰਾ ਸੂਟ ਵਾਲਾ ਫੈਬਰਿਕ ਹੀ ਹੈ ਜੀ, ਜਿਵੇਂ ਆਪਾਂ ਪ੍ਰਿੰਟ ਸੂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ ਨਾ। ਲਓ ਜੀ, ਤੁਸੀਂ ਕੋਟ ਸੈੱਟ ਨੂੰ ਧਿਆਨ ਦੇ ਨਾਲ ਦੇਖੋ, ਬਿਲਕੁਲ ਪ੍ਰੋਪਰ ਉਹੀ ਲੁੱਕ ਬਣੀ ਹੋਈ ਹੈ ਜਿਹੜੀ ਸਾਨੂੰ ਰੈਡੀਮੇਡ ਕੋਟ ਸੈੱਟ ਦੇ ਵਿੱਚ ਮਿਲਦੀ ਹੈ। ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਫਿਨਿਸ਼ਿੰਗ ਜਿਹੜੀ ਆਈ ਹੋਈ ਹੈ, ਬਹੁਤ ਪਿਆਰਾ ਬਣਿਆ ਹੋਇਆ। ਇਸ ਤਰ੍ਹਾਂ ਰਹਿਣਗੀਆਂ ਜੀ ਬਾਹਾਂ। ਅੱਗੋਂ ਬਹੁਤ ਹੀ ਜਿਹੜਾ ਸਟਾਈਲ ਜਿਹੜਾ ਬਾਹਾਂ ਨੂੰ ਦਿੱਤਾ ਹੋਇਆ, ਇਸ ਤਰ੍ਹਾਂ ਕੱਟ ਵਰਕ ਕਰਕੇ ਨੀਚੇ ਬਟਨ ਜਿਹੜਾ ਉਹ ਐਡ ਕੀਤਾ ਹੋਇਆ, ਬਹੁਤ ਹੀ ਪਿਆਰਾ ਬਣਿਆ ਹੋਇਆ ਜੀ। ਇਸ ਤਰ੍ਹਾਂ ਰਹੇਗਾ ਜੀ। ਇਹ ਤੁਸੀਂ ਈਜ਼ੀਲੀ ਕਿਤੇ ਵੀ ਵੇਅਰ ਕਰ ਸਕਦੇ, ਜਿਵੇਂ ਤੁਸੀਂ ਸਟੋਰ ਵਗੈਰਾ ਤੇ ਜਾਣਾ ਹੁੰਦਾ ਹਨਾ, ਤੇ ਤੁਸੀਂ ਆਰਾਮ ਨਾਲ ਵੇਅਰ ਕਰਕੇ ਜਾ ਸਕਦੇ ਹੋ। ਤੇ ਇਹ ਰਹੇਗਾ ਜੀ ਇਹਦੇ ਨਾਲ ਟਰਾਊਜ਼ਰ, ਬਹੁਤ ਜ਼ਿਆਦਾ ਸੋਹਣਾ ਟਰਾਊਜ਼ਰ ਬਣਿਆ ਹੋਇਆ, ਖੁੱਲਾ ਡੁੱਲਾ ਟਰਾਊਜ਼ਰ ਬਣਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਨਾਲ। ਫੈਬਰਿਕ ਬਹੁਤ ਹੀ ਵਧੀਆ, ਕ੍ਰਸ਼ ਕਾਟਨ ਦੇ ਵਿੱਚ ਆਪਾਂ ਇਹ ਵਾਲਾ ਜਿਹੜਾ ਕੋਟ ਸੈੱਟ ਹੈ ਉਹ ਰੈਡੀ ਕੀਤਾ। ਜਿਵੇਂ ਤੁਸੀਂ ਦੇਖਿਆ ਸੀ ਪਿੱਛੇ ਆਪਾਂ ਵੀਡੀਓ ਅਪਲੋਡ ਕੀਤੀ ਸੀ ਕ੍ਰਸ਼ ਕਾਟਨ ਦੇ ਸੂਟਾਂ ਦੀ, ਹਨਾ, ਤੇ ਉਹੀ ਫੈਬਰਿਕ ਹੈ ਜੀ ਇਹ ਕ੍ਰਸ਼ ਕਾਟਨ ਵਾਲਾ, ਤੇ ਬਹੁਤ ਹੀ ਅੱਛਾ ਫੈਬਰਿਕ ਹੈ। ਲਾਈਨਿੰਗ ਆਪਾਂ ਐਡ ਕੀਤੀ ਹੋਈ ਹੈ ਨੀਚੇ, ਬਹੁਤ ਹੀ ਪਿਆਰਾ ਜਿਹੜਾ ਕੋਟ ਸੈੱਟ ਬਣਿਆ ਹੋਇਆ ਜੀ। ਅਗਲਾ ਕੋਟ ਸੈੱਟ ਤੁਸੀਂ ਚੈੱਕ ਕਰੋ।
ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਸਾਰੇ ਇਹਦੇ ਵਿੱਚ ਸਿੱਪੀ ਦਾ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਸ਼ਾਈਨ ਆ ਰਹੀ ਹਲਕੀ ਫੁਲਕੀ ਚ, ਤੁਸੀਂ ਦੇਖ ਰਹੇ ਹੋ। ਤੇ ਇਹਦੀਆਂ ਬਾਹਾਂ ਵੀ ਆਪਾਂ ਇਸ ਤਰ੍ਹਾਂ ਨਾਲ ਰੱਖੀਆਂ ਹੋਈਆਂ ਨੇ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਨੈਕ ਹੈ। ਇਸ ਤਰ੍ਹਾਂ ਇਹ ਬਟਨ ਜਿਹੜੇ ਨੇ ਓਪਨ ਹੁੰਦੇ ਨੇ, ਤੁਸੀਂ ਬਟਨ ਓਪਨ ਕਰਕੇ ਆਰਾਮ ਨਾਲ ਵੇਅਰ ਕਰ ਸਕਦੇ ਹੋ ਜੀ। ਅਗਰ ਤੁਸੀਂ ਇਹ ਵਾਲੇ ਕੋਟ ਸੈੱਟ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਹਨਾ, ਜਿਵੇਂ ਤੁਸੀਂ ਕੋਈ ਸੂਟ ਤੋਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਸੂਟ ਦੇ ਵਿੱਚੋਂ ਵੀ ਕੋਈ ਡਿਜ਼ਾਈਨ ਪਸੰਦ ਕਰ ਲਿਆ ਕਰੋ, ਕਲਰ ਪਸੰਦ ਕਰ ਲਿਆ ਕਰੋ, ਉਹਦੇ ਤੇ ਤੁਹਾਨੂੰ ਆਪਾਂ ਕੋਟ ਸੈੱਟ ਜਿਹੜਾ ਰੈਡੀ ਕਰਕੇ ਦੇ ਸਕਦੇ ਹਾਂ। ਇਹ ਰਹੇਗਾ ਜੀ ਨਾਲ ਆਪਣਾ ਟਰਾਊਜ਼ਰ, ਬਹੁਤ ਹੀ ਅੱਛਾ ਟਰਾਊਜ਼ਰ ਬਣਿਆ ਹੋਇਆ ਔਰ ਬਹੁਤ ਹੀ ਪਿਆਰਾ ਕੋਟ ਸੈੱਟ ਹੈ ਜੀ। ਮੈਨੂੰ ਲੱਗਦਾ ਵੀ ਅਗਰ ਆਪਾਂ ਰੈਡੀਮੇਡ ਲੈਣਾ ਤਾਂ ਰੈਡੀਮੇਡ ਵਾਲੇ ਫੈਬਰਿਕ ਦੀ ਕੋਈ ਇੰਨੀ ਜ਼ਿਆਦਾ ਕੁਆਲਿਟੀ ਅੱਛੀ ਵੀ ਨਹੀਂ ਹੁੰਦੀ ਕਈ ਵਾਰ, ਹਨਾ, ਵੀ ਵਾਸ਼ ਕਰੇ ਤੇ ਉਹ ਸ਼ਰਿੰਕ ਹੋ ਜਾਂਦਾ। ਜਿਹੜਾ ਆਪਾਂ ਖੁਦ ਸੂਟਾਂ ਵਾਸਤੇ ਫੈਬਰਿਕ ਲੈਂਦੇ ਹਾਂ, ਅਗਰ ਉੱਤੇ ਆਪਾਂ ਕਰਵਾਉਣਾ ਤਾਂ ਅੱਛਾ ਬਣ ਜਾਂਦਾ ਜੀ। ਚਲੋ ਜੀ, ਇਹ ਸੀ ਆਪਣੇ ਕੁੜਤੇ ਕੋਟ ਸੈੱਟ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੇ ਮੈਂ ਇੱਕ ਨਾਈਟ ਸੂਟ ਵੇਅਰ ਕੀਤਾ ਸੀ ਇੱਕ ਵੀਡੀਓ ਦੇ ਵਿੱਚ, ਤੇ ਕਾਫੀ ਸਾਰੀਆਂ ਭੈਣਾਂ ਨੇ ਉਹ ਨਾਈਟ ਸੂਟ ਦੇਖ ਲਏ ਤੇ ਹੁਣ ਨਾ ਸਾਰਿਆਂ ਨੇ ਮੰਗਵਾਏ ਨੇ। ਤੁਸੀਂ ਦੇਖ ਸਕਦੇ ਹੋ, ਇੱਕ ਆਪਾਂ ਇਹ ਲੈ ਕੇ ਆਏ ਆ ਤੇ ਇੱਕ ਆਪਾਂ ਇਹ ਲੈ ਕੇ ਆਏ ਆ ਜੀ, ਇਹ ਵਾਲਾ। ਇਹ ਸੇਮ ਸਟਾਈਲ ਮੇਰੇ ਪਾਇਆ ਹੋਇਆ ਸੀ ਤੇ ਇਹ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਇੱਕ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਜ਼ਿਆਦਾ ਖੋਲ ਕੇ ਨਹੀਂ ਦਿਖਾਉਂਗੀ ਕਿਉਂਕਿ ਤੁਹਾਨੂੰ ਪਤਾ ਫਿਰ ਨਾ ਮੈਂ ਸਭ ਦੇ ਉੱਪਰ ਨਾਮ ਮੈਂਸ਼ਨ ਕੀਤੇ ਹੋਏ ਨੇ ਤੇ ਕਿਤੇ ਇਹ ਨਾ ਹੋਵੇ ਕਿ ਮਿਕਸ ਮੈਚ ਹੋ ਜਾਏ ਸਾਰਿਆਂ ਦਾ ਵੀ ਕਿਹੜਾ ਕਿਹਦੇ ਦਾ ਕਿਹਨਾਂ ਦਾ ਸੀ। ਤੁਸੀਂ ਦੇਖਿਓ, ਬਹੁਤ ਹੀ ਪਿਆਰਾ ਪੀਸ ਹੈ ਜੀ ਔਰ ਮੈਂ ਖੁਦ ਵੇਅਰ ਕੀਤਾ, ਬਹੁਤ ਅੱਛੀ ਫਿਟਿੰਗ ਹੈ ਜੀ ਇਹਦੀ। ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸਟਾਈਲ ਇਹਦਾ ਹੈ ਔਰ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਬਣਿਆ ਹੋਇਆ। ਇਹ ਸਾਰੇ ਜਿਹੜੇ ਨਾਈਟ ਸੂਟ ਤੁਹਾਨੂੰ ਦਿਖਾ ਰਹੀ ਹਾਂ, ਇਹ ਰੈਡੀਮੇਡ ਨੇ ਜੀ, ਇਹ ਆਪਾਂ ਖੁਦ ਨਹੀਂ ਰੈਡੀ ਕੀਤੇ। ਜਿਹੜੇ ਕੁੜਤੇ ਔਰ ਕੋਟ ਸੈੱਟ ਤੁਹਾਨੂੰ ਦਿਖਾਏ ਨੇ, ਉਹ ਆਪਾਂ ਖੁਦ ਰੈਡੀ ਕੀਤੇ ਨੇ। ਇਸ ਤਰ੍ਹਾਂ ਰਹੇਗਾ ਜੀ ਇਹਦੇ ਨਾਲ ਪਜਾਮਾ ਆਪਣਾ, ਲੋਅਰ ਜਿਹਨੂੰ ਕਹਿ ਦਿੰਦੇ ਆ। ਇਸ ਤਰ੍ਹਾਂ ਦੀ ਮੂਰੀ ਖੁੱਲੀ ਰਹੇਗੀ ਔਰ ਬਹੁਤ ਹੀ ਜ਼ਿਆਦਾ ਕੰਫਰਟੇਬਲ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ। ਬਾਡੀ ਦੇ ਹਿਸਾਬ ਨਾਲ ਹੀ ਇਹ ਫੈਬਰਿਕ ਜਿਹੜਾ ਸ਼ੇਪ ਲੈ ਲੈਂਦਾ, ਬਹੁਤ ਹੀ ਵਧੀਆ ਲੱਗਦੀ ਇਹਦੇ 'ਚ ਆਪਣੀ ਬਾਡੀ ਫਿਗਰ ਜਿਹੜੀ, ਕਿਉਂਕਿ ਜਦੋਂ ਮੈਂ ਵੇਅਰ ਕੀਤਾ ਸੀ, ਮੈਂ ਇਹਦੇ 'ਚ ਬਿਲਕੁਲ ਸਲਿਮ ਫਿਟ ਲੱਗ ਰਹੀ ਸੀ ਤੇ ਸਾਰੀਆਂ ਭੈਣਾਂ ਦੇ ਮੈਸੇਜ ਕਿ ਅਮਨ ਸਾਨੂੰ ਵੀ ਚਾਹੀਦਾ, ਸਾਨੂੰ ਵੀ ਚਾਹੀਦਾ। ਤੇ ਇੱਕ ਕਲਰ ਇਹ ਵਾਲਾ ਜੀ ਇਹਦੇ ਵਿੱਚ ਤੇ ਇੱਕ ਡਿਜ਼ਾਈਨ ਇਹ ਵਾਲਾ ਜੀ। ਬਹੁਤ ਹੀ ਪਿਆਰੇ ਡਿਜ਼ਾਈਨ ਨੇ ਸਾਰੇ ਹੀ। ਤੇ ਕੁਝ ਭੈਣਾਂ ਨੇ ਕਹਿਤਾ ਸੀ ਕਿ ਆਪਣੀ ਮਰਜ਼ੀ ਨਾਲ ਹੀ ਲੈ ਲਿਓ ਅਮਨ, ਜਿਹੜੇ ਤੁਹਾਨੂੰ ਪਸੰਦ ਹੋਣਗੇ, ਕਿਉਂਕਿ ਜਦੋਂ ਮੈਂ ਕੋਈ ਚੀਜ਼ ਵੇਅਰ ਕਰਦੀ ਹਾਂ ਤਾਂ ਸਾਰੇ ਇਹੀ ਕਹਿੰਦੇ ਕਿ ਅਮਨ ਜੋ ਤੁਸੀਂ ਪਾਇਆ ਹੋਇਆ ਸਾਨੂੰ ਉਹੀ ਚਾਹੀਦਾ ਏ। ਤੇ ਬੜੀ ਖੁਸ਼ੀ ਹੁੰਦੀ ਜਦੋਂ ਤੁਹਾਨੂੰ ਸਾਡੀ ਕੋਈ ਚੀਜ਼ ਲਈ ਹੋਈ ਜਾਂ ਸਾਡੀ ਕੋਈ ਚੀਜ਼ ਵੇਅਰ ਕੀਤੀ ਹੋਈ ਪਸੰਦ ਆਉਂਦੀ ਏ। ਤਾਂ ਫਿਰ ਮੈਂ ਆਪਣੀ ਪਸੰਦ ਨਾਲ ਹੀ ਕੁਝ ਲੈ ਕੇ ਆਈ ਹਾਂ। ਕੁਝ ਦੀਦੀ ਹੋਰਾਂ ਨੇ ਫੋਟੋ ਸੈਂਡ ਕਰ ਦਿੱਤੀਆਂ ਸੀ ਤੇ ਫਿਰ ਮੈਂ ਉਦੋਂ ਉਹਨਾਂ ਵਾਸਤੇ ਉਹ ਚੀਜ਼ਾਂ ਬਾਏ ਕਰ ਲਈਆਂ। ਇਹ ਦੀਦੀ ਸਾਡੇ ਰਮਨ ਦੀਦੀ ਨੇ USA ਤੋਂ, ਤੇ ਉਹਨਾਂ ਨੇ ਇਹ ਵਾਲਾ ਡਿਜ਼ਾਈਨ ਪਸੰਦ ਕੀਤਾ ਹੋਇਆ, ਸ਼ਾਇਦ ਮੈਂ ਨਾਮ ਵੀ ਉੱਪਰ ਮੈਂਸ਼ਨ ਕੀਤਾ ਹੋਇਆ। ਹਾਂਜੀ ਹਾਂ, ਨਾਮ ਵੀ ਉੱਪਰ ਮੈਂਸ਼ਨ ਹੈ ਇਹਦੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਪਿਆਰੇ ਜਿਹੇ ਸਟਾਈਲ ਨੇ ਜੀ ਇਹ। ਆਰਾਮ ਨਾਲ ਤੁਸੀਂ ਇਹਨੂੰ, ਆਪਾਂ ਦੇਖੋ ਨਾਈਟ ਦਾ ਤਾਂ ਵੇਅਰ ਕਰਦੇ ਹੀ ਆ, ਕਈ ਵਾਰ ਆਪਾਂ ਦਿਨ ਦੇ ਵਿੱਚ ਵੀ ਵੇਅਰ ਕਰ ਲੈਂਦੇ ਹੁੰਦੇ ਹਾਂ, ਜਿਵੇਂ ਕੋਈ ਕੰਮਕਾਰ ਹੁੰਦੇ ਨੇ ਘਰ ਦੇ, ਹਨਾ। ਤੇ ਬਹੁਤ ਵਧੀਆ ਸਟੱਫ ਹੈ ਜੀ ਇਹ, ਲਾਈਟ weight ਹੈ। ਤੇ ਬਾਕੀ ਜਿਵੇਂ ਆਪਾਂ ਕਹਿ ਦਈਏ ਨਾ ਵੀ ਜਿਹੜਾ ਹੈਗਾ ਫੈਬਰਿਕ ਆਪਣਾ ਟੀ-ਸ਼ਰਟ ਲੋਅਰ ਵਾਲਾ ਫੈਬਰਿਕ ਹੁੰਦਾ, ਟੀ-ਸ਼ਰਟ ਵਾਲਾ, ਉਹ ਵਾਲਾ ਫੈਬਰਿਕ ਹੈ ਔਰ ਅੱਛੀ ਕੁਆਲਿਟੀ ਦੇ ਵਿੱਚ ਹੈ ਜੀ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ, ਤੁਸੀਂ ਹੋ ਸਕਦਾ ਕਿ ਮੈਂ ਸੇਮ ਤਾਂ ਨਹੀਂ ਕਹਿੰਦੀ ਕਿ ਸੇਮ ਮਿਲ ਜਾਏਗਾ ਤੁਹਾਨੂੰ, ਸਾਈਜ਼ ਆਪਣਾ ਜ਼ਰੂਰ ਮੈਂਸ਼ਨ ਕਰਿਆ ਜੇ ਨਾਲ ਕਿ ਤੁਹਾਨੂੰ ਕਿਹੜਾ ਸਾਈਜ਼ ਆਉਂਦਾ ਹੈ, ਠੀਕ ਹੈ। ਅਗਰ ਸਾਈਜ਼ ਤੁਸੀਂ ਸਾਨੂੰ ਪ੍ਰੋਪਰ ਦੱਸੋਗੇ ਤਾਂ ਸਾਨੂੰ ਜਿਹੜਾ ਬਾਏ ਕਰਨਾ ਈਜ਼ੀ ਹੋ ਜਾਏਗਾ, ਠੀਕ ਹੈ ਜੀ। ਕਿਉਂਕਿ ਜਦੋਂ ਸਾਈਜ਼ ਨਹੀਂ ਪਤਾ ਹੋਊਗਾ ਤਾਂ ਫਿਰ ਸਾਨੂੰ ਕਿਤੇ ਨਾ ਕਿਤੇ ਥੋੜੀ ਦਿੱਕਤ ਆਉਂਦੀ ਵੀ ਕਿਸ ਸਾਈਜ਼ ਦਾ ਆਪਾਂ ਬਾਏ ਕਰੀਏ ਤੁਹਾਡੇ ਵਾਸਤੇ। ਤੇ ਬਹੁਤ ਹੀ ਪਿਆਰਾ ਲੱਗ ਰਿਹਾ ਮੈਨੂੰ ਤਾਂ ਪਰਸਨਲੀ ਇਹ ਵੀ ਚੀਜ਼ ਬਹੁਤ ਸੋਹਣੀ ਲੱਗੀ ਹੈ ਜੀ। ਹੁਣ ਮੇਰਾ ਦਿਲ ਕਰ ਰਿਹਾ ਸੀ, ਇਹ ਤਾਂ ਮੈਂ ਲਿਆ ਸੀ, ਆ ਵੀ ਲੈ ਲੈਣਾ ਸੀ ਮੈਂ ਇੱਕ। ਇਹਨਾਂ ਦੇ ਵਿੱਚ ਆਪਣੇ ਕੋਲ ਸਾਈਜ਼ ਨੇ ਜੀ, ਐਕਸਲ ਨੇ, ਡਬਲ ਐਕਸਲ ਹੈ, ਐਮ ਹੈ, ਐਲ ਹੈ। ਜਿਹੜਾ ਸਾਈਜ਼ ਤੁਹਾਨੂੰ ਆਉਂਦਾ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ WhatsApp number ਤੇ। ਸਕਰੀਨ ਉੱਪਰ WhatsApp number show ਹੋ ਰਿਹਾ। ਇਹ ਸਾਰੇ ਬੁਕਿੰਗ ਨੇ ਜੀ, ਇਹ ਸਾਰੇ ਜਾਣੇ ਨੇ ਕੋਰੀਅਰ ਦੇ ਵਿੱਚ। ਇਸ ਕਰਕੇ ਤੁਹਾਨੂੰ ਦਿਖਾਏ ਨੇ ਕਿ ਤੁਹਾਨੂੰ ਆਈਡੀਆ ਹੋ ਜਾਏ ਵੀ ਕਿਹੜੀ ਕਿਹੜੀ ਚੀਜ਼ ਆਪਾਂ ਨੂੰ ਇੱਥੋਂ ਮਿਲ ਸਕਦੀ ਹੈ, ਠੀਕ ਹੈ ਜੀ। ਤੇ ਹੋਪ ਕਿ ਤੁਹਾਨੂੰ ਅੱਜ ਵਾਲੀ ਜਿਹੜੀ ਵੀਡੀਓ ਵਧੀਆ ਲੱਗੀ ਹੋਣੀ, ਕਲੈਕਸ਼ਨ ਸਾਰੀ ਵਧੀਆ ਲੱਗੀ ਹੋਣੀ ਹੈ। ਅਗਰ ਤੁਹਾਨੂੰ ਕੁਝ ਡਿਜ਼ਾਈਨ ਪਸੰਦ ਹੈ, ਤੁਸੀਂ ਕੁੜਤੇ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਵੀ ਅਸੀਂ ਇਸ ਤਰ੍ਹਾਂ ਦਾ ਸਟਾਈਲ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹਾਂ, ਤੁਹਾਨੂੰ ਆਪਾਂ ਸੇਮ ਸਟਾਈਲ ਜਿਹੜਾ ਰੈਡੀ ਕਰਕੇ ਦੇਵਾਂਗੇ। ਮਿਲਦੇ ਹਾਂ ਜੀ ਕੱਲ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।